ਹੈਲੋ ਜੀ, ਸਤਿ ਸ਼੍ਰੀ ਅਕਾਲ। Mrs Kaur ਦੀ ਕਹਾਣੀ ਵਿੱਚ, Mrs Kaur ਦਾ ਬਲੌਗ, ਰਾਣੀ ਦੀ ਕਹਾਣੀ। ਅੱਜ ਮੈਂ ਕਿਹਾ ਚੱਲ ਇੱਕ ਵੀਡੀਓ ਹੋਰ ਬਣਾ ਕੇ ਰੱਖ ਲੈਂਦੀ ਹਾਂ। ਕਈ ਵਾਰੀ ਫੇਰ ਕੋਈ ਟਾਈਮ ਹੀ ਨਹੀਂ ਮਿਲਦਾ ਹੁੰਦਾ ਗਾ ਕਿ ਬੱਚਿਆਂ ਨੂੰ ਛੁੱਟੀਆਂ ਨਾ, ਤੇ ਹੁਣ ਆਪਾਂ ਨੂੰ ਪਤਾ ਰੱਖੜੀਆਂ ਵੀ ਆ ਰਹੀਆਂ ਹਨਾ। ਰੱਖੜੀਆਂ ਦੇਖੋ, ਅੱਗੇ ਕਿੰਨਾ ਧੂਮ ਧਾਮ ਨਾਲ ਭਰਾ ਬੰਨ੍ਹਾਉਣ ਜਾਂਦਾ ਹੁੰਦਾ ਸੀਗਾ ਭੈਣ ਦੇ ਸਹੁਰੀਂ ਰੱਖੜੀ ਬੰਨ੍ਹਾਉਣ ਵਾਸਤੇ। ਅਗਲੇ ਨੇ ਮੂਹਰੇ ਗੁੜ ਦਾ ਮੂੰਹ ਮਿੱਠਾ ਕਰਾ ਦੇਣਾ। ਹੁਣ ਉਹ ਕਿੰਨੀਆਂ ਗੱਲਾਂ ਕਰਦੇ ਆ ਕਿ ਪਹਿਲਾਂ ਇੱਕ ਡੱਬਾ ਲੈ ਕੇ ਆਓ, ਫੇਰ ਤੁਸੀਂ ਰੱਖੜੀ ਬੰਨ੍ਹਣ ਆਓ ਜਿੱਥੇ ਅਸੀਂ ਆ, ਭੈਣ ਜਾਵੇ। ਫੇਰ ਉਹਨਾਂ ਦਾ ਚਿੱਤ ਮੰਨਿਆ, 500 ਰੁਪਈਆ ਕੁਛ ਦੇ ਦੇਣਗੇ, ਜਾਂ ਪਹਿਲਾਂ ਹੀ ਕਹਿ ਦਿੰਦੇ ਆ ਗਈ ਫੇਰ, ਹਨਾ। ਆ ਮੈਂ ਸੁਣਦੀ ਹੁੰਦੀ ਵੀਡੀਓ, ਉਹ ਇੱਦਾਂ ਕਰਦੇ, ਹੁਣ ਆ ਗਈ ਆ, ਹੁਣ ਸਾਡਾ ਹੋਰ ਖਰਚ ਕਰਾਊਗੀ। ਇਹ ਨਹੀਂ ਮੈਨੂੰ ਸਮਝ ਲੱਗਦੀ, ਉਹ ਭੈਣ ਦੇ ਖਰਚੇ 'ਤੇ ਤੁਸੀਂ ਦੁਖੀ ਹੁੰਦੇ ਹੋ, ਪਰ ਤੁਸੀਂ ਇਹ ਵੀ ਦੇਖੋ, ਜਦੋਂ ਤੁਹਾਡੇ ਮਾਪੇ ਮਰ ਜਾਂਦੇ ਆ, ਜਿਹੜੀਆਂ ਉਹ ਚੀਜ਼ਾਂ ਛੱਡ ਜਾਂਦੇ ਆ, ਉਹਨਾਂ 'ਤੇ ਨਹੀਂ ਦੁਖੀ ਹੋਣਾ ਚਾਹੀਦਾ ਤੁਹਾਨੂੰ? ਉਹ ਜਿਹੜੀ ਭੈਣ ਆ, ਉਹ ਤੁਹਾਨੂੰ ਸਭ ਕੁਛ ਦਾਨ ਕਰ ਜਾਂਦੀ ਆ, ਹਨਾ, ਵੀ ਇਹੋ ਜਿਹੇ ਮੌਕਿਆਂ 'ਤੇ ਚਲੋ ਬਈ ਭਰਾ ਜਿਹੜੇ ਭਰਜਾਈਆਂ ਹੱਸ ਕੇ ਬੋਲਣ। ਤੇ ਤੁਹਾਡੇ ਕਿੰਨੇ ਅੱਗੇ ਤਾਂ ਮਾਪੇ ਬਹੁਤ ਪਰਦੇ ਕੱਜ ਲੈਂਦੇ ਸੀਗੇ। ਕੋਈ ਵੀ ਚੀਜ਼ ਆ ਧੀ ਦੀ, ਉਹ ਜਾਂਦੀ ਉਹਨਾਂ ਨਹੀਂ ਪੂਰਾ ਕਰ ਸਕਦੀ ਗੀ, ਕਿਉਂਕਿ ਉਹਨੇ ਵੀ ਤਾਂ ਅਗਾਂਹ ਸਮਝ ਲਓ ਕਿੰਨੇ ਵੱਡੇ ਵੱਡੇ ਕੋਰਟ ਵਰਗੇ ਜੱਜਾਂ ਵਰਗੇ ਲੋਕਾਂ ਤੋਂ ਮੂਹਰੇ ਆਉਣਾ ਹੁੰਦਾ। ਤੇ ਜੇ ਹੁਣ ਕੋਈ ਨਹੀਂ ਤਸੱਲੀ ਦਊਗਾ, ਨਹੀਂ ਕੋਈ ਖੁਸ਼ ਹੋਊਗਾ, ਨਹੀਂ ਮਠਿਆਈ ਲਿਆ ਕੇ ਦਊਗਾ, ਫਿਰ ਉਹਨੇ ਵਿਚਾਰੀ ਨੇ ਜਿਵੇਂ ਵੀ ਹੈਗਾ ਉਵੇਂ ਕਰਨਾ, ਹਨਾ। ਇੱਕ ਮੈਂ ਸੁਣਦੀ ਸੀਗੀ ਵੀ, ਕਿਉਂਕਿ ਗੁੱਸੇ ਗਿਲੇ ਤਾਂ ਹੋ ਹੀ ਜਾਂਦੇ ਆ, ਪਰ ਮੈਨੂੰ ਵੀ ਨਹੀਂ ਸੀ ਪਤਾ ਵੀ ਗੁੱਸੇ ਗਿਲੇ ਹੋ ਜਾਂਦੇ ਆ। ਮੈਂ ਵੀ ਨਹੀਂ ਸੀ ਕਦੇ ਸੋਚਿਆ ਵੀ ਗੁੱਸੇ ਗਿਲੇ ਹੋ ਜਾਣ, ਪਰ ਕਈ ਵਾਰ ਗੱਲਾਂ ਜਿਹੜੀਆਂ ਨਾ ਉਹ ਤੁਹਾਡੀਆਂ ਗੋਲੀ ਤੋਂ ਵੀ ਵੱਧ ਹੁੰਦੀਆਂ, ਉਹ ਜਿਹੜੇ ਨਿਸ਼ਾਨ ਆ ਤੁਹਾਡੇ ਮਿਟਦੇ ਹੀ ਨਹੀਂ ਗੇ। ਉੱਦਾਂ ਜੇ ਕੋਈ ਚੀਜ਼ ਹੈਗੀ ਆ, ਹੁਣ ਕੁੜੀਆਂ ਤਾਂ ਇੱਥੇ ਤਾਂ ਕੋਈ ਵੀ ਨਹੀਂ ਹੈਗਾ ਜਿਹੜਾ ਚੱਲ ਬਈ ਤੁਹਾਨੂੰ ਕੁਛ ਚਾਹੀਦਾ ਹੁੰਦਾ, ਪਰ ਉਹ ਚੀਜ਼ ਇੱਕ ਹੋਰ ਹੁੰਦੀ ਆ। ਮਾਪਿਆਂ ਵੱਲੋਂ ਤੁਹਾਨੂੰ ਜਿਹੜੀ ਝਾਕ, ਝਾਕ ਦੀ ਗੱਲ ਨਹੀਂ ਹੁੰਦੀ, ਮਤਲਬ ਮਾਣ ਹੁੰਦਾ, ਰਿਸਪੈਕਟ ਹੁੰਦੀ ਆ ਉਹਦੇ ਵਿੱਚ। ਉਹ ਨਹੀਂ ਕੋਈ ਹੈਗਾ ਵੀ ਤੁਹਾਨੂੰ ਬਹੁਤ ਜ਼ਿਆਦਾ ਉਹ ਚੀਜ਼ਾਂ ਉਦੋਂ ਵੱਧ ਬਥੇਰਾ ਕੁਛ ਲੋਕਾਂ ਦੇ ਘਰਾਂ ਦੇ ਵਿੱਚ ਕੁੜੀਆਂ ਸੋਹਣਾ ਵਸਦੀਆਂ ਵਾ। ਉਹ ਤਾਂ ਕੋਈ ਗੱਲ ਇਹੋ ਜਿਹੀ ਹੁੰਦੀ ਨਹੀਂ ਗੀ ਵੀ ਤੁਸੀਂ ਉਹਨਾਂ ਤੋਂ ਕੋਈ ਵੈਲਿਊਏਬਲ ਚੀਜ਼ ਦੀ ਡਿਮਾਂਡ ਕਰੋ ਜਾਂ ਤੁਸੀਂ ਚਾਹੁੰਦੇ ਹੋਵੋ, ਉਹ ਨਹੀਂ ਹੁੰਦਾ। ਇੱਕ ਪਿਆਰ ਤਾਂ ਜ਼ਰੂਰ ਚਾਹੁੰਦੇ ਆ ਤੁਸੀਂ, ਕੁੜੀਆਂ ਬਹੁਤ ਚਾਹੁੰਦੀਆਂ ਬਈ ਮਾਪਿਆਂ ਦੇ ਘਰ ਦੇ ਵਿੱਚੋਂ ਚਲੋ ਸਾਨੂੰ ਵੀ ਕੋਈ ਮਾਣ ਬਖਸ਼ੇ, ਹੈ ਨਾ। ਤੇ ਉਹ ਪਰਮਾਤਮਾ ਦੇ ਹੱਥ ਵਿੱਚ ਆ। ਕਈ ਵਾਰੀ ਬਖਸ਼ਦਾ ਬਖਸ਼ਦਾ ਪਤਾ ਨਹੀਂ ਵਿੱਚ ਕੀ ਅੜਿੱਕੇ ਲੱਗ ਜਾਂਦੇ ਆ। ਕਹਿੰਦੇ ਜ਼ਿੰਦਗੀ ਤਾਂ ਫੁੱਲਾਂ ਵਰਗੀ ਹਲਕੀ ਸੀ ਦੋਸਤੋ, ਜ਼ਿੰਦਗੀ ਤਾਂ ਫੁੱਲਾਂ ਵਰਗੀ ਹਲਕੀ ਸੀ ਦੋਸਤੋ, ਭਾਰੀ ਤਾਂ ਖੁਆਇਸ਼ਾਂ ਦੀ ਪੰਡ ਦੇ ਨਾਲ ਹੋਈ ਆ। ਭਾਰੀ ਖੁਆਇਸ਼ਾਂ ਦੀ ਪੰਡ ਨਾਲ ਹੋਈ ਆ, ਕਿਉਂਕਿ ਖੁਆਇਸ਼ ਅਸੀਂ ਜਦੋਂ ਡਿਮਾਂਡਸ ਰੱਖੀ ਜਾਣੀਆਂ ਬਈ ਆਹ ਵੀ ਸਾਨੂੰ ਮਿਲ ਜਾਵੇ, ਉਹ ਵੀ ਮਿਲ ਜਾਵੇ, ਜੇ ਮਿਲਦਾ ਨਹੀਂ ਫਿਰ ਅਸੀਂ ਉਹਦੇ 'ਤੇ ਸੈਡ ਹੁੰਦੇ ਹਾਂ, ਫਿਰ ਉਹ ਸਾਡੀ ਆਪੇ ਭਾਰੀ ਹੁੰਦੀ ਹੈ ਨਾ। ਅਤੇ ਮੈਂ ਇੱਕ ਸੁਣਦੀ ਸੀ ਕਿਸੇ ਤੋਂ ਬਈ ਕਿਤੇ ਕੋਈ ਗੁੱਸਾ ਗਿੱਲਾ ਹੋ ਗਿਆ, ਉਹ ਵਿਚਾਰੀ ਦੇ ਮਾਂ ਪਿਓ ਵੀ ਹੈ ਨਹੀਂ ਸੀਗੇ, ਅਤੇ ਉਹ ਕੁੜੀ ਕਿਤੇ ਨਾ ਭਰਾ ਦੇ ਮਨ ਵਿੱਚ ਆਇਆ ਵੀ ਚੱਲ ਮੈਂ ਵੀ ਜਾਂਦਾ ਵਾਂ, ਕਿੰਨੇ ਸਾਲ ਹੋ ਗਏ ਵੀ ਰੱਖੜੀ ਦੇ ਬਹਾਨੇ ਜਾਂਦਾ, ਬਈ ਇਹ ਤਿਉਹਾਰ ਆ ਜਿਹੜਾ ਇਸ ਦਿਨ ਖੁਸ਼ ਹੁੰਦੇ ਆ ਨਾ, ਖੁਸ਼ ਹੋ ਜੂਗੀ ਮੇਰੀ ਭੈਣ। ਅਤੇ ਉਹ ਵਿਚਾਰੀ ਕਿਚਨ 'ਚ ਗਈ ਜਦੋਂ ਆਪਦੀ ਰਸੋਈ ਦੇ ਵਿੱਚ ਵੀ ਚਾਹ ਬਣਾਵਾਂ, ਉੱਥੇ ਪਹਿਲਾਂ ਤਾਂ ਖੜ੍ਹ ਕੇ ਰੋਈ ਉਹ, ਬਹੁਤ ਰੋਈ, ਕਿਉਂਕਿ ਉਹਦੇ ਕੋਲ ਰਾਸ਼ਨ ਹੀ ਹੈ ਨਹੀਂ ਸੀਗਾ ਚਾਹ ਬਣਾ ਕੇ ਦੇਣ ਨੂੰ। ਚਾਅ ਅੰਦਰੋਂ ਸੀਗਾ ਪਰ ਉਹਦੇ ਕੋਲ ਕੁਛ ਹੈ ਨਹੀਂ ਸੀਗਾ ਜਿਹੜਾ ਕੁਛ ਉਹ ਜਾਂਦੀ ਆਪਦੇ ਭਰਾ ਭਰਜਾਈ ਦੇ ਮੂਹਰੇ ਰੱਖਦੀ ਹੈ ਨਾ। ਉਹ ਵੀ ਲੋਕ ਫਿਰ ਅਗਲੇ ਮਿਹਣੇ ਦੇ ਦਿੰਦੇ ਆ, ਅਸੀਂ ਗਏ ਸੀ, ਸਾਨੂੰ ਚਾਹ ਨਹੀਂ ਚੰਗੀ ਤਰ੍ਹਾਂ ਪੁੱਛੀ, ਨਾ ਸਾਨੂੰ ਦਿੱਤਾ। ਅੱਗੇ ਸਿਰਫ ਹੁੰਦਾ ਸੀ ਮਾਣ ਤਾਣ ਕੁੜੀ ਦਾ ਅਤੇ ਕੁੜੀ ਦੇ ਸਹੁਰਿਆਂ ਦਾ, ਹੁਣ ਤਾਂ ਬਰਾਬਰ ਆ, ਬਰਾਬਰ ਤੋਂ ਵੀ ਜ਼ਿਆਦਾ ਮੰਨਦੇ ਆ ਨਾ। ਅੱਛਾ, ਉਹਨੇ ਫਿਰ ਭਰਾ ਨੇ ਜਦੋਂ ਦੇਖਿਆ ਤਾਂ ਉਹ ਵੀ ਨਾਲ ਵਿਚਾਰਾ ਅਪਸੈਟ ਹੋ ਗਿਆ। ਫਿਰ ਉਹਨੇ ਕਿਹਾ ਵੀ ਤੂੰ ਕਿਉਂ ਰੋਂਦੀ ਆ? ਕਹਿੰਦੀ ਮੇਰੇ ਕੋਲੇ ਵੀ ਕੋਈ ਪੈਸੇ ਹੈ ਨਹੀਂ ਗੇ। ਉਹਨੇ ਫਿਰ ਮੱਲਕ ਦੇਣੇ ਭਰਜਾਈ ਤੋਂ ਚੋਰੀ ਪੈਸੇ ਦੇ ਦਿੱਤੇ ਅਤੇ ਫਿਰ ਕਹਿੰਦਾ ਚੱਲ ਤੂੰ ਲੈ ਆ ਹੱਟੀ ਤੋਂ, ਕਿਸੇ ਤੋਂ ਮੰਗਾ ਲਾ ਅਤੇ ਵੀ ਚਾਹ ਬਣਾ ਲਾ, ਹੈ ਨਾ। ਅਤੇ ਇਹ ਤਾਂ ਹੈਗਾ ਪਿਆਰ, ਜਦੋਂ ਤੁਸੀਂ ਪਰਦਾ ਰੱਖਦੇ ਆ। ਪਰਦਾ ਰੱਖਣਾ ਵੀ ਚਾਹੀਦਾ ਕਈ ਵਾਰੀ। ਚਲੋ ਪਰਮਾਤਮਾ ਨਾ ਕਿਸੇ ਦੇ ਹਾਲਾਤ ਇਹੋ ਜਿਹੇ ਬਣਾਵੇ ਵੀ ਜਿਹਦੇ ਕੋਲੇ ਚਾਹ ਬਣਾਉਣ ਜੋਗੇ ਵੀ ਪੈਸੇ ਨਾ ਹੋਣ, ਪਰ ਜਿਹੜੀਆਂ ਚੀਜ਼ਾਂ ਹੁੰਦੀਆਂ ਮਾਪਿਆਂ ਦੇ ਮਰਿਆਂ ਤੋਂ ਬਾਅਦ, ਉਹ ਕਿਵੇਂ ਵਰਤੀਆਂ ਜਾਂਦੀਆਂ ਫਿਰ? ਕੁੜੀਆਂ ਨੂੰ ਤਾਂ ਕਹਿੰਦੇ ਚੱਲ ਦੇਖ ਲਾ ਤੂੰ ਆਪਦੇ ਮਾਂ ਦੀ ਨਿਸ਼ਾਨੀ ਜਾਂ ਪਿਓ ਦੀ ਨਿਸ਼ਾਨੀ ਜਿਹੜੀ ਕੋਈ ਲੈਣੀ ਹੈ ਲੈ ਲਾ, ਅਤੇ ਜਿਹੜੀਆਂ ਉਹ ਚੀਜ਼ਾਂ ਹੁੰਦੀਆਂ ਉਹਨਾਂ ਵਿੱਚ ਨਹੀਂ ਭੂਤਾਂ ਪ੍ਰੇਤਾਂ ਹੁੰਦੀਆਂ ਕੁਛ ਵੀ, ਉਹ ਸਾਰੇ ਵਰਤ ਲੈਂਦੇ ਆ, ਜ਼ਮੀਨ ਜਾਇਦਾਦ ਤਾਂ ਸਭ ਕੁਛ ਵਰਤ ਲੈਂਦੇ ਆ। ਅਤੇ ਪਰ ਕੁੜੀਆਂ ਨੂੰ ਉੱਥੋਂ ਹੀ ਸਤਿ ਸ਼੍ਰੀ ਅਕਾਲ, ਚਲੋ ਜੀ ਜਾਓ, ਬਸ ਭੋਗ ਪੈ ਗਿਆ ਤੁਹਾਡੇ ਮਾਪਿਆਂ ਦਾ, ਚਲੋ ਕੇਰਾਂ ਰਵੋ ਆਪਦੇ ਘਰਾਂ 'ਚ। ਇੱਥੇ ਕੁ ਤੱਕ ਲਿਮਟ ਹੁੰਦੀ ਆ। ਤਾਂ ਹੀ ਜਿਹੜੀਆਂ ਕੁੜੀਆਂ ਉਹ ਝੂਰਦੀਆਂ ਰਹਿੰਦੀਆਂ ਫਿਰ ਮਾਪਿਆਂ ਨੂੰ, ਕਿਉਂਕਿ ਮਾਣ ਕਾਫੀ ਘੱਟ ਜਾਂਦਾ। ਕਿਉਂ ਉੱਦਾਂ ਤਾਂ ਚਲੋ ਭਰਾ ਭਰਜਾਈਆਂ ਦੇ ਕੋਲੇ ਵੀ ਬਥੇਰੇ ਪ੍ਰੋਬਲਮਸ ਹੁੰਦੀਆਂ, ਕੰਮ ਹੁੰਦੇ ਆ, ਪਰ ਫਿਰ ਵੀ ਆਪਾਂ ਉੱਦਾਂ ਵੀ ਤਾਂ ਕਿਤੇ ਜਾਂਦੇ ਹੀ ਆ। ਜਿਹੜਾ ਮਾਣ ਵਧਾਉਣਾ ਇੱਕ ਹੋਰ ਚੀਜ਼ ਆ, ਉਹਦੇ ਵਿੱਚ ਕੁਛ ਘਟਦਾ ਤਾਂ ਹੈ ਨਹੀਂ ਗਾ। ਜੇ ਕੁੜੀ ਆਉਂਦੀ ਆ, ਉਹ ਕਿੰਨੀਆਂ ਅਸੀਸਾਂ ਦਿੰਦੀ ਆ, ਕਿੰਨੀ ਝਾਕ ਰੱਖਦੀ ਆ ਮੇਰੇ, ਕਿਉਂਕਿ ਮਾਂ ਪਿਓ ਤੋਂ ਬਾਅਦ ਤਾਂ ਭਰਾ ਵਾ ਜਿਹੜਾ ਉਹ ਪਿਓ ਦੀ ਥਾਂ 'ਤੇ ਹੁੰਦਾ, ਹੈ ਨਾ।
ਅਤੇ ਜੇ ਉਹ ਤੁਹਾਡੇ ਤੋਂ ਪਾਸਾ ਵੱਟਦੇ ਆ ਤਾਂ ਫਿਰ ਧੀ ਦੁਖੀ ਹੁੰਦੀ ਹੈ, ਬਹੁਤ ਬਹੁਤ ਦੁਖੀ ਹੁੰਦੀ ਹੈ, ਥੋੜ੍ਹੀ ਨਹੀਂ। ਪਰ ਜਿਹੜੀਆਂ ਮਨ 'ਤੇ ਲਾਉਂਦੀਆਂ, ਜੇ ਕਿਸੇ ਨੇ ਨਹੀਂ ਲਾਉਣਾ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੇਰਾ ਖਿਆਲ ਪੈਂਦਾ ਹੀ ਹੋਣਾ ਸਾਰਿਆਂ ਨੂੰ, ਮਾਪਿਆਂ ਦਾ ਤਾਂ ਸਭ ਨੂੰ ਪੈਂਦਾ ਵਾ। ਅਤੇ ਚਲੋ ਇਹ ਹੁਣ ਆਪਾਂ ਉਹ ਸਾਡੇ ਉਹ ਮਾਪੇ ਸੀ, ਅਸੀਂ ਹੁਣ ਮਾਪੇ ਹਾਂ, ਜਾਣਾ ਆਪਾਂ ਸਾਰਿਆਂ ਨੇ ਆ, ਇਸ ਦੁਨੀਆ ਤੋਂ ਕੂਚ ਕਰਨਾ ਹੀ ਕਰਨਾ ਵਾ। ਅਤੇ ਜਿੰਨਾ ਕੁ ਚਿਰ ਹੈਗੇ ਆ, ਹੱਸ ਦੰਦਾਂ ਦੀ ਪ੍ਰੀਤ, ਆਪਾਂ ਹੱਸ ਖੇਡ ਕੇ ਦਿਨ ਕੱਢ ਲਾਂਗੇ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਠੀਕ ਆ, ਆਪਦੇ ਆਪਦੇ ਰਾਹ 'ਤੇ। ਉੱਥੇ ਤਾਂ ਦੇਖਾਂਗੇ ਫਿਰ ਕਿਵੇਂ ਉੱਤੇ ਜਾ ਕੇ ਕੀ ਕੀ ਵਾਪਰਦਾ ਵਾ, ਉਹ ਤਾਂ ਪਰਮਾਤਮਾ ਨੂੰ ਪਤਾ ਵਾ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।